ਲਓ ਜੀ, ਤੁਹਾਨੂੰ ਝੋਟੀ ਦੀ ਜਿਹੜੀ ਬਣਤਰ ਆ, ਬਾਡੀ ਬਣਤਰ ਦਿਖਾ ਦਿੰਨੇ ਆ ਹਨਾ। ਜਿਹਨੇ ਮੇਲੇ ਦੇ ਵਿੱਚ ਧਨੌਲੇ ਵਾਲੇ 'ਚ ਬਹਿਜਾ ਬਹਿਜਾ ਕਰਵਾਤੀ, ਤਾੜੀਆਂ ਮਰਵਾਤੀਆਂ।
ਕਹਿੰਦਾ ਲਕਸ਼ਮੀ ਵਾਲੇ ਅੱਜ ਫੇਰ ਬਾਜੀ ਮਾਰ ਗਈ।
ਬਿਲਕੁਲ, ਸਾਰਿਆਂ ਦਾ ਦਿਲ ਜਿੱਤਿਆ ਝੋਟੀ ਨੇ ਹਨਾ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰੀ ਚੱਲੋ। ਤੇ ਦੂਜੇ ਨੰਬਰ ਤੇ ਜਿਹੜੀ ਆਈ ਆ ਡਾਕਟਰ, ਫਿਰ ਆਪਾਂ ਉਹਤੇ ਵੀ ਚਾਨਣਾ ਪਾ ਦਈਏ।
ਹਾਂ ਬਾਈ, ਮਾੜਾ ਜਿਹਾ ਇਹਨੂੰ ਪਾਉ ਕਰ ਲਈਏ।
ਕਵਰ ਕਰ ਲਈਏ ਇੱਕ ਵਾਰ ਘੁਮਾ ਕੇ ਇਧਰੋਂ। ਦੇਖੋ ਜੀ, ਲਓ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਖੜਿਆ, ਕਹਿੰਦੇ ਆਲ ਇੰਡੀਆ ਦੀ ਚੈਂਪੀਅਨਸ਼ਿਪ ਹੈ ਤੇ ਬਲੈਕ ਗੋਲਡ ਦੇ ਵਿੱਚ, ਜਾਣੀ ਕਿ ਮੁਹਰਾ ਨਸਲ ਦੇ ਵਿੱਚ ਆਹ ਝੋਟੀ ਆਲ ਇੰਡੀਆ ਦੀ ਚੈਂਪੀਅਨ ਬਣ ਗਈ, ਪਹਿਲਾ ਸਥਾਨ ਹਾਸਲ ਕੀਤਾ ਹੈ। 85 ਦੇ ਕਰੀਬ ਦੱਸਿਆ ਜਾਂਦਾ ਵੀ 85 ਦੇ ਕਰੀਬ ਝੋਟੀਆਂ ਸੀ ਖੀਰੀਆਂ, ਜਿਨ੍ਹਾਂ ਦੇ ਵਿੱਚ ਇਹਨੇ ਪਹਿਲਾ ਸਥਾਨ ਹਾਸਲ ਕੀਤਾ। ਬਾਕੀ ਮਾਲਕਾਂ ਨਾਲ ਕਰਾਂਗੇ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ, ਮੁਬਾਰਕਾਂ ਤੁਹਾਨੂੰ।
ਧੰਨਵਾਦ ਜੀ ਬਹੁਤ ਬਹੁਤ ਜੀ।
ਕਿਹੜਾ ਪਿੰਡ ਆ ਬਾਈ ਜੀ?
ਰਾਮਗੜ੍ਹ ਪਿੰਡ ਹੈ ਜੀ, ਜ਼ਿਲ੍ਹਾ ਲੁਧਿਆਣੇ ਦਾ ਜੀ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਰਾਮਗੜ੍ਹ ਮੇਰਾ ਟਿਕਾਣਾ ਹੈ।
ਹਾਂਜੀ।
ਤੇ ਬਾਈ ਜੀ, ਕਿਹੜੇ ਸੀਮਨ ਦੀ ਹੈ ਇਹ?
ਇਹ ਕੋਹੀਨੂਰ ਦੀ ਹੈ ਜੀ।
ਲਕਸ਼ਮੀ dairy farm.
ਹਾਂਜੀ ਹਾਂਜੀ।
ਇਹਦੀ ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ ਜੀ?
22-23 ਕਿਲੋ ਦਿੰਦੀ ਸੀਗੀ ਜੀ। ਇਹਨੂੰ ਹੀ ਵੱਧ ਪਲਾਇਆ ਸੀ, ਚੋਇਆ ਤਾਂ ਹੈ ਨਹੀਂਗਾ ਜੀ।
ਅੱਛਾ।
ਇਹਨੂੰ ਹੀ ਪਲਾਇਆ ਸਾਰਾ।
ਕਿੰਨਾ ਕੁ ਪਲਾਇਆ ਜੀ?
ਬਸ ਖੁੱਲਾ ਹੀ ਚੱਲਦਾ ਸੀਗਾ ਜੀ।
ਖੁੱਲ੍ਹਾ ਹੀ ਚੱਲਦਾ ਹੈ। ਕਿੰਨਾ ਟਾਈਮ ਪਿਆ ਹੈਗਾ ਜੀ ਲਗਾਤਾਰ?
ਇਹ 6 ਮਹੀਨੇ ਲਗਭਗ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ 26 ਮਹੀਨੇ ਦੀ ਹੈ ਜੀ।
26 ਮਹੀਨੇ ਦੀ। ਤੇ ਬਾਈ ਜੀ, ਗੱਭਣ ਵਗੈਰਾ ਹੈਗੀ ਹੈ ਕਿ ਨਾ?
ਇਹ AI ਕਰਾਈ ਆ ਜੀ, 15 ਕੁ ਦਿਨ ਹੋਏ ਨੇ।
15 ਦਿਨ। ਕਿਹੜੇ ਸੀਮਨ ਤੋਂ?
1470 10।
ਸਰਕਾਰੀ ਸੀਮਨ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋ, ਕੋਹੇ ਨੂਰ ਦੀ ਧੀ ਹੈਗੀ। ਮਾਂ ਦਾ ਦੁੱਧ ਦਾ ਰਿਕਾਰਡ ਬਾਈ ਕਿੰਨਾ ਦੱਸਿਆ ਸੀ?
22-23 ਕਿਲੋ ਸੀ।
22-23 ਕਿਲੋ। ਤੇ ਬਹੁਤ ਸੋਹਣੀ ਝੋਟੀ ਆ, ਬਾਈਆਂ ਨੂੰ ਮੁਬਾਰਕਾਂ। ਬਾਈ ਜੀ, ਪਸ਼ੂ ਕਿੰਨੇ ਆਪਣੇ ਕੋਲੇ?
ਪਸ਼ੂ ਹੈਗਾ ਜੀ 7-8।
ਕਿੰਨੇ ਜੀ?
7-8 ਪਸ਼ੂ ਹੈ ਜੀ।
7-8। ਨਸਲ ਤੇ ਕਦੋਂ ਦੇ ਕੰਮ ਕਰਦੇ ਹੋ?
ਆਹ ਪਹਿਲੀ ਗੇਰੇ ਲੈ ਕੇ ਆਏ ਜੀ ਮੇਲੇ 'ਚ।
ਮੇਲੇ 'ਚ ਨਹੀਂ ਆਏ ਸੀ?
ਪਹਿਲੀ ਗੇਰ ਮੇਲੇ 'ਚ ਲੈ ਕੇ ਆਏ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ, ਇਹਦੀ ਮਾਂ ਜਿਹੜੀ ਕਦੇ ਮੇਲੇ 'ਚ ਪਾਈ ਨਹੀਂ ਤੁਸੀਂ ਪਹਿਲਾਂ ਕਦੇ?
ਨਹੀਂ ਨਹੀਂ ਨਹੀਂ।
ਤੇ ਘਰ ਦੀ ਸੀ ਜਾਂ ਕਿਵੇਂ ਸੀ ਮਾਂ?
ਉਹ ਲੈ ਕੇ ਆਂਦੀ, ਹਰਿਆਣੇ ਤੋਂ ਲੈ ਕੇ ਆਏ ਸੀ।
ਕਿੰਨਾ ਟਾਈਮ ਪਹਿਲਾਂ ਖਰੀਦੀ ਤੀ ਜੀ?
ਵੀਰੇ, ਕਿੰਨਾ ਟਾਈਮ? ਇਹ 26
ਮਾਂ ਬਾਈ ਜੀ ਕਿੰਨਾ ਟਾਈਮ ਪਹਿਲਾਂ ਲੈ ਕੇ ਆਏ ਸੀ?
3, 3.5 ਸਾਲ ਹੋ ਗਏ ਜੀ। ਪਹਿਲਾਂ ਲਿਆਂਦੀ ਸੀ, ਫਿਰ ਸਾਡੇ ਕੋਲ ਆਪ AI ਕਰਾ ਕੇ ਆ, ਸਾਡੇ ਕੋਲ ਬੱਚਾ ਆਇਆ ਸੀਗਾ ਜੀ।
ਠੀਕ ਹੈ ਜੀ।
ਬਹੁਤ ਸੋਹਣੀ ਝੋਟੀ ਆ, ਦੇਖ ਸਕਦੇ ਹੋ ਬਾਈ, ਦਿਓ ਬਾਈਆਂ ਨੂੰ ਮੁਬਾਰਕਾਂ।
ਫਾਰਮ ਤੇ ਕੱਲੀਆਂ ਮੁਹਰਾ ਨਸਲ ਦੀ ਰੱਖਦੇ ਹੋ ਕਿ ਹੋਰ ਵੀ ਹੈਗੇ ਆ?
ਨਹੀਂ, ਗਾਈਆਂ ਹੀ ਆਈ ਜੀ, ਦੋ ਤਿੰਨ ਨੇ ਕੱਟੀਆਂ ਤਾਂ ਆਪਣੇ ਕੋਲ।
ਅੱਛਾ।
ਹਾਂਜੀ ਹਾਂਜੀ।
ਗਾਈਆਂ HF ਜੀ?
ਨਹੀਂ, HF ਨੇ ਜ਼ਿਆਦਾ, ਜਾਣੀ ਮਿਕਸ ਨੇ ਸਾਰੀਆਂ। ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, ਵੀਰੇ ਉਹਨਾਂ ਦਾ ਵਾ। ਵੀਰੇ, ਇੱਧਰ ਕਰ ਗੱਲ। ਇੱਧਰ ਆਓ ਵੀਰੇ।
ਬਾਈ ਜੀ, ਧੰਨਵਾਦ।
ਲਓ ਜੀ, ਤੁਹਾਨੂੰ ਝੋਟੀ ਦੀ ਜਿਹੜੀ ਬਣਤਰ ਆ, ਬਾਡੀ ਬਣਤਰ ਦਿਖਾ ਦਿੰਨੇ ਆ ਹਨਾ। ਜਿਹਨੇ ਮੇਲੇ ਦੇ ਵਿੱਚ ਧਨੌਲੇ ਵਾਲੇ 'ਚ ਬਹਿਜਾ ਬਹਿਜਾ ਕਰਵਾਤੀ, ਤਾੜੀਆਂ ਮਰਵਾਤੀਆਂ।
ਕਹਿੰਦਾ ਲਕਸ਼ਮੀ ਵਾਲੇ ਅੱਜ ਫੇਰ ਬਾਜੀ ਮਾਰ ਗਈ।
ਬਿਲਕੁਲ, ਸਾਰਿਆਂ ਦਾ ਦਿਲ ਜਿੱਤਿਆ ਝੋਟੀ ਨੇ ਹਨਾ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰੀ ਚੱਲੋ। ਤੇ ਦੂਜੇ ਨੰਬਰ ਤੇ ਜਿਹੜੀ ਆਈ ਆ ਡਾਕਟਰ, ਫਿਰ ਆਪਾਂ ਉਹਤੇ ਵੀ ਚਾਨਣਾ ਪਾ ਦਈਏ।
ਹਾਂ ਬਾਈ, ਮਾੜਾ ਜਿਹਾ ਇਹਨੂੰ ਪਾਉ ਕਰ ਲਈਏ।
ਕਵਰ ਕਰ ਲਈਏ ਇੱਕ ਵਾਰ ਘੁਮਾ ਕੇ ਇਧਰੋਂ। ਦੇਖੋ ਜੀ, ਲਓ ਜੀ।
ਧੰਨਵਾਦ ਦੋਸਤੋ, ਸ਼ੁਕਰੀਆ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਖੜਿਆ, ਕਹਿੰਦੇ ਆਲ ਇੰਡੀਆ ਦੀ ਚੈਂਪੀਅਨਸ਼ਿਪ।